ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਤਾਜੀ ਸੂਈ ਵੈੜ ਆ ਤੇ ਇੱਕ ਔਸਰ ਵੱਛੀ ਆ ਤੇ ਇੱਕ ਗੱਬਣ ਝੋਟੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਵਧੀਆ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਹੁਤ ਵਧੀਆ ਚੱਲਦਾ ਜੀ।
ਠੀਕ ਆ।
ਹਾਂਜੀ।
ਤੇ ਰੇਟ ਆਪਣੇ ਪਹਿਲਾਂ ਵੀ ਜਾਇਜ਼ ਹੁੰਦੇ ਤੇ ਰੇਟ ਅੱਜ ਵੀ ਜਾਇਜ਼ ਹੋਣਗੇ?
ਹਾਂ, ਅੱਜ ਵੀ ਜਾਇਜ਼ ਜੀ ਜਮਾਂ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਹਰਮੀਤ ਸਿੰਘ ਜੀ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਜੀ।
ਠੀਕ ਆ।
ਹਾਂਜੀ।
ਤਹਿਸੀਲ ਕਿਹੜੀ ਪੈ ਜਾਂਦੀ ਆ ਵੀਰੇ?
ਤਹਿਸੀਲ ਬਾਘਾ ਪੁਰਾਣਾ ਬਾਈ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਆਪਣੇ ਭਗਤਾ ਭਾਈ ਰਹਿੰਦੇ, ਬਰਗਾੜੀ ਵੀ ਰਹਿ ਜਾਂਦੇ ਨੇੜੇ।
ਠੀਕ ਹੈ ਵੀਰੇ।
ਹਾਂਜੀ, ਬਾਜਾ ਖਾਨਾ ਵੀ ਨੇੜੇ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 98774 32784।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਗਾਂ ਤੋਂ ਸਟਾਰਟ ਕਰ ਦਈਏ ਤੇ ਜਿਹੜੀ ਆਪਾਂ ਵਹਿੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ ਬਾਈ?
ਹਾਂਜੀ। ਇਹ ਵੀਰੇ ਦੂਜਾ ਸੂਆ ਸੂਈ ਆ, ਰਾਤ ਦੀ ਸੂਈ ਵੀ ਆ ਵੈੜ ਇਹ।
ਠੀਕ ਹੈ। ਦੂਜਾ ਸੂਆ ਸੂਈ ਆ, ਰਾਤ ਸੂਈ ਹੈਗੀ।
ਹਾਂਜੀ ਹਾਂਜੀ। ਸੁਬਾਹ ਆਪਾਂ ਇਹਦਾ 4 ਤੋਂ 5 ਕਿਲੋ ਬੋਲਾ ਕੱਢਤਾ ਸੀਗਾ।
ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਬਾਈ ਦੁੱਧ ਦਿੱਤਾ ਪਿਛਲੇ ਸੂਏ?
ਦੁੱਧ ਇਹਨੇ ਜੀ 24-25 ਕਿਲੋ ਪਲੂਣ ਨੇ ਦੁੱਧ ਦਿੱਤਾ, ਐਰ ਕਿ 27-28 ਕਿਲੋ ਦੁੱਧ ਦੇਊਗੀ ਬੜੇ ਆਰਾਮ ਨਾਲ ਜੀ।
ਠੀਕ ਹੈ। ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਜੇਰ ਆ ਪਈ ਆ ਹਨਾ?
ਹਾਂ, ਜੇਰ ਓਕੇ ਹੈ ਜੀ।
ਜੇਰ ਬਾਈ ਕੰਪਲੀਟ ਆ, ਬੱਠਲ ਚ ਪਈ ਆ, ਚੈੱਕ ਕਰ ਲਓ।
ਹਾਂਜੀ।
ਤੇ ਬੱਚਾ ਬਾਈ ਕਰਮ ਵਾਲੀ ਨੇ, ਬੱਚਾ ਬਹੁਤ ਚੰਗਾ ਪਾਇਆ ਹਨਾ।
ਬੱਚਾ ਬੱਚਾ ਦਿੱਤਾ ਜੀ। ਹਾਂਜੀ ਹਾਂਜੀ।
ਲੈ ਬਾਈ ਬਰੀਡ ਚੈੱਕ ਕਰੋ, ਬੱਚੇ ਦੀ ਵੱਛੀ ਹੁੰਦੀ ਤਾਂ ਕਿਆ ਬਾਤ ਸੀ ਹਨਾ।
ਬਹੁਤ ਸਿਰੇ ਦੀ ਸੀ, ਹਾਂ, ਦੋ ਐਵੇਂ 2-2 ਇੰਚਾਂ ਦੀ ਕਰਨੀ ਹੈ ਜੀ।
ਜਮੀ ਕਰਨੀ ਮਾੜਾ ਮਾੜਾ।
ਹਾਂਜੀ ਹਾਂਜੀ।
ਬਾਕੀ ਬਾਈ ਕਹਿੰਦਾ ਬੋਲਾ ਵੀ ਮੈਂ ਕੱਢਤਾ।
ਹਾਂ, ਬਹੁਤ ਠੰਡੀ ਸੀਲ ਹੈ ਜੀ ਬੱਚੀ,
ਬਾਕੀ ਮੇਨ ਗੱਲ ਯਾਰ ਥਣ ਦੀ ਹੁੰਦੀ ਆ, ਥਣ ਬਹੁਤ ਚੰਗਾ ਬਾਈ ਹਨਾ।
ਫੈਟ ਲੇਵਾ ਜੀ। ਥਣ ਬਹੁਤ ਚੰਗੇ, ਚੁਆਈ ਚ ਵੀ ਬਹੁਤ ਮੋਟੀ ਹੈ ਜੀ।
ਠੀਕ ਆ। ਉਹ ਸੂਆ ਨਹੀਂ ਮੰਨਿਆ ਜਮਾ ਬਾਈ ਹਨਾ।
ਹਾਂਜੀ। ਨਾ ਨਾ, ਜਮਾਂ ਹੀ ਮੰਨੇ ਜੀ।
ਕਿਆ ਬਾਤ ਆ ਬਾਈ। ਆਪਾਂ ਥਣ ਨੇੜੇ ਤੋਂ ਚੈੱਕ ਕਰਵਾਉਣੇ ਆ।
ਹਾਂਜੀ ਹਾਂਜੀ।
ਮੁੱਠੀ ਵਾਲਾ ਥਣ ਲੱਗਿਆ ਬਾਈ, ਚਾਰੇ ਥਣ ਨਾ ਪੂਰੇ ਗੈਪ ਤੇ ਆ, ਚਾਹੇ ਹੱਥੀਂ ਚੋਲਿਓ ਚਾਹੇ ਮਸ਼ੀਨ ਤੇ ਚੋਲਿਓ।
ਬਾਕੀ ਨਾੜਾਂ ਨੂੜਾਂ ਬਹੁਤ ਚੰਗੀਆਂ ਜੀ।
ਮੈਂ ਕਹਿਣਾ ਜਿਹੜੇ ਅਣਜਾਣ ਬੰਦੇ ਨੇ ਧਾਰ ਸਿੱਖਣੀ ਆ ਉਹ ਇਹਦੇ ਥੱਲੇ ਬਹਿ ਕੇ ਸਿੱਖੂ ਕਿ ਨਹੀਂ ਬਾਈ?
ਹਾਂਜੀ। ਹਾਂ, ਦੁੱਧ ਵਾਲੀ ਵਹਿੜ ਹੈ ਜੀ।
ਕਿਆ ਬਾਤ ਆ ਬਾਈ। ਲੈ ਨਾੜਾਂ ਲੇਵੇ ਤੇ ਚੈੱਕ ਕਰੋ, ਬੜੀਆਂ ਕਮਾਲ ਦੀਆਂ। ਬਾਕੀ ਥਣ ਬਹੁਤ ਚੰਗਾ ਲੱਗਾ। ਮੇਨ ਗੱਲ ਇਹ ਹੁੰਦੀ ਆ ਨਿੱਕਾ ਨਿੱਕਾ ਥਣ ਹੁੰਦਾ ਨਹੀਂ ਪਸ਼ੂ ਦੇ, ਥਣ ਚੈੱਕ ਕਰੋ।
ਹਾਂ ਹਾਂਜੀ ਹਾਂਜੀ। ਬਾਕੀ ਸੀਲ ਠੰਡੀ, ਜਿਵੇਂ ਮਰਜ਼ੀ ਬੱਚਾ ਲਾਓ ਨਾ ਲਾਓ ਜੀ।
ਕਿਆ ਬਾਤ ਆ ਯਾਰ, ਠੰਡੀ ਸੀਲ ਚੈੱਕ ਕਰੋ।
ਹਾਂ,
ਮੈਂ ਕਹਿਣਾ ਯਾਰ ਠੰਡੀ ਸੀਲ ਹੀ ਬਾਹਲੀ ਆ ਬਾਈ ਹਨਾ।
ਬਾਹਲੀ ਜੀ ਚੁਆਈ ਚੁਈ ਦੇਖੋ ਜੀ, ਬਹੁਤ ਮੋਟੀ ਆ,
ਮੈਂ ਕਹਿਣਾ ਕਿਆ ਬਾਤ ਆ ਬਾਈ, ਜਿਹਾ ਜਿਹਾ ਥਣ ਲੱਗਿਆ ਵਾ ਕਰਮ ਵਾਲੀ ਨੂੰ ਉਹੀ ਜਿਹੀ ਚਵਾਈ ਆ ਹਨਾ।
ਉਹੋ ਜਿਹੀ ਚੁਆਈ ਹੈ ਜੀ।
ਮੋਟੀ ਮੋਟੀ ਚਵਾਈ ਆ, ਲੈ ਗੰਨੇ ਵਾਂਗੂ ਵਰਦੀ ਆ, ਕੁੱਤੀਆਂ ਪੜਦੀ ਆ ਜਿਹੜੇ ਨੂੰ ਆਪਾਂ ਕਹਿ ਦਈਏ ਹਨਾ ਬਾਈ।
ਹਾਂਜੀ ਹਾਂਜੀ। ਬਹੁਤ ਚੰਗਾ ਚੋਣ ਲੱਗਿਆ ਜੀ ਵਹਿੜ ਦਾ।
ਕਿਆ ਬਾਤ, ਚੋਣ ਹੀ ਬੜਾ ਚੰਗਾ ਲੱਗਾ ਯਾਰ।
ਬਾਕੀ ਨਿਆਣਾ ਵੀ ਲੋੜ ਪਾਉਣ ਦੀ ਕੁਛ ਨਹੀਂ, ਬਰੀਕ ਵਹਿੜ ਹੈ ਜੀ, ਚੰਕ ਚੁੰਕ ਜੀ।
ਇੱਕ ਤਰ੍ਹਾਂ ਦੀ ਇੱਕ ਦੀ ਮੋਟਰ ਹੀ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਬਰੀਡ ਚੈੱਕ ਕਰਾ ਲੈ, ਕੋਈ ਇਹ ਨਹੀਂ ਹੈਗਾ ਬਾਈ ਬਰੀਡ ਚ ਕਮੀ ਆ, ਫੁੱਲ ਬਰੀਡ ਆ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ।
ਹਾਂ, ਬਹੁਤ ਚੰਗੀ। ਹਾਂਜੀ। ਬਾਕੀ ਜਮਾ ਬਰੀਕ ਹੈ ਜੀ, ਐ ਨੀ ਗੱਲ ਵੀ ਮੋਟੀ ਚਮੜੀ ਜਾਂ ਮੋਟੀ ਲੂਈ ਦੀ ਹੈ। ਹਾਂਜੀ ਹਾਂਜੀ।
ਹਾਂ, ਮੋਟੀ ਲੂਹੀ ਜਾਂ ਮੋਟੀ ਚਮੜੀ ਆ ਬਾਈ, ਜਮਾ ਬਰੀਕ ਢਾਂਚੇ ਦੀ ਆ ਸਾਰੀ।
ਇੱਕ ਗੱਲ ਹੋਰ ਆ ਵੀਰੇ, ਹਵਾਨਾ ਜਿਹੜਾ ਉਹ ਫਿਕਸ ਆ ਹਨਾ?
ਹਾਂਜੀ, ਫਿਕਸ ਜੀ।
ਟੁੱਟ ਮੇਜ ਲੇਵੇ ਦੀ ਨਹੀਂ ਬਾਈ।
ਟੁੱਟ ਮੇਜੀ ਨਹੀਂ,
ਬਾਕੀ ਪਲੀ ਵੀ ਆ, ਲੰਮੀ ਲੰਮੀ ਫੁੱਲ ਆ, ਕੋਈ ਵੀਰ ਇਹ ਨਾ ਸਮਝੇ ਛੋਟੀ ਆ।
ਪੂਰੀ ਵੱਡੀ ਵਹਿੜ ਹੈ ਜੀ, ਐ ਨਹੀਂ ਛੋਟੀ ਨਾ ਮੰਨੇ।
ਬਾਕੀ ਮੇਨ ਗੱਲ ਨਾ ਹਵਾਨਾ ਬਾਈ ਫਿਕਸ ਹੀ ਰੱਖੂਗੀ, ਚਾਹੇ 10 ਸੂਏ ਸੂਪੇ। ਬਹੁਤ ਸੋਹਣਾ ਹਵਾਨਾ ਬਾਈ, ਲੈ ਚੈੱਕ ਕਰੋ ਹਵਾਨਾ ਨਾ ਫਿਕਸ ਜਿਹਾ ਹਵਾਨਾ ਹੈਗਾ। ਖੁੱਚਾਂ ਤੋਂ ਜਿਹਨੂੰ ਆਪਾਂ ਕਹਦੀਏ ਤਾਂ ਹਾਂ ਕਿ ਨਹੀਂ ਬਾਈ, ਟੁੱਟ ਮੰਨ।
ਹਾਂਜੀ ਹਾਂਜੀ, ਚੜਮਾ ਲੇਵਾ ਜੀ, ਐ ਨਹੀਂ ਗੱਲ।
ਤੇ ਕਿੰਨੀ ਕਮੀ ਦਾ ਬਾਈ ਦੁੱਧ ਦੇ ਦੂ ਐਤਕੀ?
ਦੁੱਧ 27-28 ਕਿਲੋ ਦੀ ਉਮੀਦ ਹੈ ਜੀ ਐਤਕੀ।
ਠੀਕ ਆ। ਤੇ ਕੀ ਮੁੱਲ ਆ ਭਰਾ ਲੈਣ ਦੇਣ ਜਾਂ ਫਿਰ?
ਹਾਂਜੀ
ਮੁੱਲ ਮੈਨੂੰ ਪਤਾ ਵੀ ਪਹਿਲਾਂ ਵੀ ਤੇਰੇ ਜਾਇਜ਼ ਹੀ ਹੁੰਦੇ ਤੇ ਮੁੱਲ ਤੂੰ ਅੱਜ ਵੀ ਜਾਇਜ਼ ਹੀ ਕਰੇਂਗਾ।
ਹਾਂਜੀ, ਇਹ ਮੰਨ ਲਓ ਵਹਿੜ ਦੇ ਹਿਸਾਬ ਨਾਲ ਆਪਾਂ ਸਵਾ ਸਵਾ ਲੱਖ ਮੰਗੀ ਜਾਂਦੇ ਆ ਜਿਹੀਆਂ ਵੱਛੀਆਂ ਦਾ ਜੀ ਲੋਕ, ਤਾਂ ਆਪਾਂ 95,000 ਦੀ ਵਹਿੜ ਦੇ ਦਾਂਗੇ।
ਜਮਾ 95 ਦੀ।
ਹਾਂਜੀ ਹਾਂਜੀ, ਥੋੜਾ ਘਣਾ ਮਾਨ ਤਾਨ ਵੀ ਹੋ ਜੂ ਇਹਦੇ ਚੋਂ ਜੀ।
ਲੈ ਬਾਈ, ਲੈ ਬਾਈ, ਜਮਾ ਬਾਈ ਨੇ ਮੁੱਲ ਐ ਰੱਖ ਦੋ ਵੀ ਖਿੱਚ ਕੇ ਅੱਗੇ ਵੀ ਕਰਦਾ ਤੇ ਖਿੱਚ ਕੇ ਅੱਜ ਰੱਖਤਾ 95,000 ਦੀ ਬਾਈ ਕਹਿੰਦਾ ਆਪਾਂ ਬੈੜ ਦੇ ਦੇਣੀ ਆ ਬਾਈ।
ਹਾਂ
ਐ ਮੰਨ ਲਓ ਵੀ ਨਗੀਨਾ ਗਾ। ਬਾਕੀ ਥਣ ਚੈੱਕ ਕਰੋ, ਕਿਆ ਬਾਤ ਆ, ਨਾੜਾਂ ਲੇਵੇ ਤੇ ਦੱਸਦੀ ਆ ਕਿ ਨਹੀਂ ਬਾਈ?
ਹਾਂਜੀ, ਦੁੱਧ ਵਾਲਾ ਜਾਨਵਰ ਹੈ ਜੀ, ਐ ਨਹੀਂ ਗੱਲ।
ਫੁੱਲ ਚੰਗੀ ਆ ਬਾਈ, ਐ ਲਾ ਲਓ ਵੀ ਟੌਪ ਦਾ ਇੱਕ ਨਗੀਨਾ ਪੀਸ ਲਾ ਲਓ।
ਹਾਂ ਹਾਂਜੀ ਹਾਂਜੀ,
ਅੱਗੇ ਬਾਈ 2 ਨੰਬਰ ਤੇ ਬੱਸੀ ਆ ਗਈ,
ਇਹ ਵੱਛੀ ਖੀਰੀ ਹੈ ਜੀ ਇਹ।
ਦੰਦੋਂ ਖੀਰੀ ਆ ਗਈ।
ਹਾਂਜੀ ਹਾਂਜੀ, ਬੋਦੀ ਬਾਦੀ ਬਹੁਤ ਚੰਗੀ ਹੈ ਜੀ।
ਠੀਕ ਆ। ਤੇ ਸੀਮਨ ਵਗੈਰਾ ਦਾ ਪਤਾ ਭਰਾ?
ਸੀਮਨ ਦਾ ਨਹੀਂ ਪਤਾ ਜੀ।
ਠੀਕ ਆ। ਮਦਰ ਦਾ ਰਿਕਾਰਡ ਕੁਛ?
ਹਾਂਜੀ, ਮਦਰ ਦਾ 27-28 ਕਿਲੋ ਦਾ ਜੀ ਇਹਦਾ ਰਿਕਾਰਡ ਦੱਸਿਆ ਸੀਗਾ।
ਠੀਕ ਆ।
ਹਾਂਜੀ, ਪਲੀ ਬਹੁਤ ਚੰਗੀ ਹੈ ਜੀ ਵੱਛੀ, ਚਮਕ ਚੁੰਕ ਬਹੁਤ ਵਧੀਆ ਜੀ ਵੱਛੀ ਦੀ।
ਤੇ ਪਲੀ ਵੀ ਬਹੁਤ ਆ ਬਾਈ ਹਨਾ। ਵੱਡੀ ਵੱਡੀ ਬਾਈ ਕਰਮ ਵਾਲੀ ਫੁੱਲ ਆ।
ਹਾਂ ਹਾਂ, ਬਾਕੀ ਐ ਦੂਰੀ ਹੈ ਜੀ, ਐ ਨਹੀਂ ਕਹਿਰੀ ਜੀ ਆ।
ਤੇ ਫੇਸ ਆਪਾਂ ਚੈੱਕ ਕਰਾਉਣੇ ਆ। ਲੈ ਗੋਲ ਗੋਲ ਪਈ ਆ ਹਨਾ, ਜਿਵੇਂ ਫਾਰਮ ਚ ਆਈ ਹੁੰਦੀ ਆ ਐ ਲੱਗਦੀ ਆ ਦੇਖਣ ਨੂੰ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ
ਕਿਆ ਬਾਤ ਆ ਬਾਈ, ਗੋਲ ਮਟੋਲ ਪਈ ਆ, ਲੰਮੀ ਲੰਮੀ ਕਰਮ ਵਾਲੀ ਫੁੱਲ ਆ, ਟੀਕੇ ਦੇ ਬਿਲਕੁਲ ਕਾਬਲ ਆ।
ਹਾਂਜੀ ਹਾਂਜੀ
ਤੁਹਾਨੂੰ ਇਹ ਨਹੀਂ ਹੈਗਾ ਬਾਈ ਵੀ ਮਹੀਨੇ 2 ਮਹੀਨੇ ਸਾਂਭਣੀ ਪਊਗੀ, ਤੁਹਾਨੂੰ ਅਲਜਾਣ ਸਾਰ ਟੀਕਾ ਭਰਾਉਣ ਦੀ ਲੋੜ ਆ ਬਸ ਕੱਲਾ, ਕਿ ਨਹੀਂ ਬਾਈ?
ਹਾਂਜੀ ਹਾਂਜੀ, ਹਾਂ ਬਈ ਠੀਕ ਹੈ, ਜਮਾ ਕਾਬਲ ਆ।
ਲੈ ਪਲੀ ਵੀ ਦੇਖੋ ਬਾਈ, ਫੁੱਲ ਮਸਤੀ ਕਰਦੀ ਆ, ਕਾਲੇ ਰੰਗ ਚ ਆ ਗਈ। ਵਿੱਚ ਲੋਕ ਨਾ ਕਾਲੇ ਰੰਗ ਦੇ ਸ਼ੌਕੀਨ ਹੁੰਦੇ ਆ, ਕਿ ਨਹੀਂ ਬਾਈ?
ਹਾਂ, ਬਾਕੀ ਐ ਨਹੀਂ ਮੰਨ ਲਓ ਜਾਤ ਬਰੀਡ ਵਾਲੀ ਹੈ, ਰੰਗ ਜ਼ਰੂਰ ਕਾਲਾ ਹੈਗਾ।
ਰੰਗ ਜ਼ਰੂਰ ਬਾਈ ਕਾਲਾ, ਕਿਉਂਕਿ ਮੰਨ ਕੇ ਚਲੋ ਬਰੀਡ ਨਾ ਫੁੱਲ ਆ।
ਹਾਂ, ਪਿੱਠ ਪੁੱਠ ਬਹੁਤ ਚੰਗੇ, ਥਣ ਚਾਰ ਹੀ ਥਣ ਹੈ ਜੀ।
ਥਣ ਆਪਾਂ ਚੈੱਕ ਕਰਾਉਣਾ। ਲੈ ਬਾਈ ਮੈਂ ਕਹਣਾ ਕਿਆ ਬਾਤ ਆ ਬਾਈ, ਥਣ ਬੜਾ ਚੰਗਾ।
ਹਾਂਜੀ
ਮੇਨ ਗੱਲ ਨਾ ਚੌੜੀ ਚੂੜੀ ਫੁੱਲ ਆ ਹਨਾ ਪਿੱਛੇ ਤੋਂ।
ਹਾਂਜੀ ਹਾਂਜੀ,
ਤੇ ਫੇਸ ਚੈੱਕ ਕਰੋ, ਲੈ ਬੋਦੀ ਚੈੱਕ ਕਰੋ, ਕਿਆ ਬਾਤ ਆ ਬਾਈ, ਸੁਨੱਖ ਬਣਾ ਫੁੱਲ ਆ।
ਬੋਦੀ ਬਾਦੀ ਬਹੁਤ ਵਧੀਆ ਜੀ।
ਬੱਚੇ ਬੱਚੇ ਮੈਂ ਕਹਣਾ ਚੰਗੇ ਬਹੁ ਬਹੁਤ ਆ ਨਾ।
ਚੰਗੇ, ਹਾਂ ਬੈੜ ਬਹੁਤ ਵਧੀਆ ਬਣਨ ਵਾਲਾ ਜਾਨਵਰ ਹੈ ਜੀ ਗਾਂ ਨੂੰ।
ਕੀ ਮੁੱਲ ਆ ਭਰਾ ਫਿਰ ਦੇਣ ਲੈਣੇ ਦਾ ਵੀ?
ਮੰਨ ਲਓ 18,000 ਦੀ ਵੱਛੀ ਦੇ ਦੇਂਗੇ ਜੀ ਆਪਾਂ।
18 ਦੀ ਬਾਈ, ਮੈਂ ਕਹਣਾ ਜਮੇ ਖਿੱਚ ਕੇ ਰੱਖੀ ਆ ਨਾ।
ਹਾਂਜੀ ਹਾਂ, ਜਮਾ ਖਿੱਚ ਕੇ ਜੀ ਆਪਾਂ ਉਹ ਜਾਣ ਵੀ ਚੱਲ ਵੇਖ ਜੇ ਪਸ਼ੂ ਆਪਣਾ।
ਠੀਕ ਆ
ਹਾਂ, ਵੀ 1000 2000 ਕਮਾਈ ਵਾਲਾ ਕੰਮ ਕੋਈ ਐ ਨਹੀਂ ਇਹਦੇ ਚ।
ਬਾਈ, ਮੈਂ ਕਹਿਣਾ ਨਗੀਨਾ ਵੱਛੀ ਆ ਗਈ 18,000 ਚ, ਮੈਂ ਕਹਿਣਾ ਵੀ ਤੁਹਾਨੂੰ ਇੱਕ ਤਰ੍ਹਾਂ ਦੀ ਵੈੜ ਹੀ ਮਿਲੀ ਜਾਂਦੀ ਆ ਅੱਜ, ਕਿ ਨਹੀਂ ਬਾਈ?
ਹਾਂ, ਵੈੜ ਪੂਰੀ ਜੀ। ਹਾਂ
ਤੇ ਬਾਕੀ ਆਪਾਂ ਚੌੜੀ ਚੂੜੀ ਚੈੱਕ ਕਰਾਉਣਾ, ਲੈ ਚੌੜੀ ਚੈੱਕ ਕਰੋ, ਚੈੱਕ ਕਰੋ ਬਾਈ। ਹਜੇ ਤਾਂ ਬਾਈ ਜਿਵੇਂ ਖੀਰੀ ਆ ਉਸ ਹਿਸਾਬ ਨਾਲ ਕੱਦ ਬਹੁਤ ਆ ਯਾਰ,
ਹਾਂ, ਬਹੁਤ ਕਰਦੇ ਜੀ, ਇਹ ਕਰੂਗੀ ਕਹਿੰਦਾ ਬੱਚਾ ਜੀ ਇਹ 17-18 ਮਹੀਨੇ ਇਹਦੀ ਉਮਰ ਆ ਗਈ।
ਬੱਚਾ ਹੈਗਾ।
ਹਾਂਜੀ
ਜਦੋਂ ਨੂੰ ਮੈਂ ਕਹਿਣਾ ਵੈੜ ਬਣਨਾ ਕੁਛ ਕਹੂਗੀ ਇਹ ਮੂੰਹ।
ਹਾਂ, ਪੂਰੀ, ਹਾਂ ਕਹੂਗੀ।
ਠੀਕ ਆ ਵੀਰੇ।
ਹਾਂਜੀ,
ਅੱਗੇ ਵੀਰੇ ਲਾਸਟ ਤੇ ਗੱਬਣ ਮੱਝ ਝੋਟੀ ਹੈਗੀ।
ਝੋਟੀ ਹੈ ਜੀ ਇਹ, ਚੌਕ ਦੇ ਦੰਦ ਚੱਕਦੀ ਹੈ ਜੀ ਇਹ।
ਠੀਕ ਆ।
ਹਾਂ, ਪਹਿਲਾ ਸੂਆ, ਥੋੜੀਆਂ ਨਾ ਭਾਂ ਪਾਈਆਂ ਹੋਈਆਂ।
ਲੂਣ ਸੂਈ ਆ ਬਾਈ, ਪਲੀ ਵੀ ਇਸ ਹਿਸਾਬ ਨਾਲ ਯਾਰ ਜਿਵੇਂ ਦੂਜਾ ਸੂਆ ਸੂੰਦੀ ਹੋਵੇ ਨਾ।
ਹਾਂ, ਨਹੀਂ ਸੂਆ ਪਹਿਲਾ ਹੀ, ਚੌਕ ਦੇ ਦੰਦ ਮਾੜੇ ਮਾੜੇ ਚੱਕੇ ਨੇ ਹਜੇ।
ਠੀਕ ਆ।
ਹਾਂ, 3 3.25 ਸਾਲ ਉਮਰ ਹੈ ਇਹਦੀ, ਚਾਮ ਚੌਗੀ ਮੰਨ ਲੈ।
ਭਾਵੇਂ ਕੋਈ ਦੁੱਗੀ ਮੰਨ ਲੇ, ਭਾਵੇਂ ਕੋਈ ਚੌਗੀ।
ਹਾਂਜੀ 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 ਹਾਂਜੀ,
ਠੀਕ ਆ, ਉਹ ਅਗਲੇ ਦੀ ਇੱਛਾ ਹੈ ਨਾ। ਫੇਸ ਆਪਾਂ ਚੈੱਕ ਕਰਾਉਣੇ ਲੈ, ਫੇਸ ਚੈੱਕ ਕਰੋ ਬਾਈ, ਸਿੰਗਾਂ ਦੀ ਕੁਆਲਿਟੀ ਬੜੀ ਚੰਗੀ ਹੈ ਯਾਰ।
ਬਹੁਤ ਚੰਗੀ ਹੈ ਜੀ।
ਜਮਾਂ ਹੀ ਨਾਲੋਂ ਮੋੜਿਆ ਵਾ ਬਾਈ ਸਿੰਗ। ਬਾਕੀ ਬਰੀਡ ਚੈੱਕ ਕਰੋ, ਮੂੰਹ ਵੀ ਵਾਲਾ ਹੈ ਹਨਾ ਜਮਾਂ।
ਹਾਂ, ਬਹੁਤ ਸੋਹਣਾ। ਬਾਕੀ ਸੀਲ ਠੰਡੀ, ਗੇੜਾ ਗੂੜਾ ਜਾਂ ਉਹ ਜਮੇ ਨਹੀਂ ਆਇਓ, ਮਤਲਬ ਓਪਰਾ ਪਾਣਾ ਜਮਾ ਮੱਝ ਬਣਦੀ।
ਕਿਆ ਬਾਤ ਹੈ।
ਹਾਂ, ਟੀਕੇ ਵੀ ਚੰਗੇ ਹੀ ਦੱਸਿਆ ਜੀ ਝੋਟੀ ਆਪਾਂ ਨੂੰ ਇਹ।
ਠੀਕ ਆ।
ਹਾਂਜੀ, ਹਾਂਜੀ।
ਪਤਾ ਵੈਸੇ ਵੀ ਕਿਹੜੇ ਦੀ ਆ?
ਅਰਜਨ ਕੁੰਗੜ ਦੀ ਦੱਸਦੇ ਸੀਗੇ ਜੀ।
ਠੀਕ ਆ।
ਹਾਂ, ਜਿਹਨਾਂ ਕੋਲ ਲਈ ਆਪਾਂ।
ਸੀਮਨ ਦਾ ਪਤਾ ਵੀਰੇ?
ਸੀਮਨ ਦਾ ਨਹੀਂ ਪਤਾ, ਸੀਮਨ ਦਾ ਨਹੀਂ ਪੁੱਛਿਆ ਮੈਂ, ਆਪਾਂ ਹਾਂ, ਆਪਦੇ ਬਾਰੇ ਉਹਨਾਂ ਨੇ ਜ਼ਰੂਰ ਦੱਸਿਆ ਸੀਗਾ।
ਆਪਦੇ ਬਾਰੇ ਪਤਾ ਬਾਈ ਕਹਿੰਦਾ। ਥਣ ਆਪਾਂ ਚੈੱਕ ਕਰਾਉਣਾ। ਲੈ, ਮੈਂ ਕਹਿਣਾ ਥਣ ਹੀ ਬਹੁਤ ਚੰਗਾ।
ਹਾਂ, ਥਣ ਬਹੁਤ ਚੰਗਾ ਜੀ।
ਜਿਵੇਂ ਪਲੂਣ ਸੂੰਦੀ ਆ, ਦੂਜੇ ਸੂਏ ਵਾਲਾ ਥਣ ਆ ਹਨਾ।
ਦੂਜੇ ਸੂਏ ਵਾਲਾ। ਬਾਕੀ ਠੰਡੀ ਸੀਲ ਆ ਜੀ, ਐ ਨਹੀਂ ਗੱਲ ਗਾਂ ਵਰਗੀ ਆ।
ਕਿਆ ਬਾਤ ਆ ਯਾਰ, ਫੁੱਲ।
ਠੰਡੀ ਹੈ ਜੀ।
ਹਾਂ। ਚੱਕ ਕੇ ਖੜ ਗਈ ਕਰਮ ਵਾਲੀ।
ਚੱਕ ਕੇ, ਹਾਂ, ਇਹ ਨਹੀਂ।
ਕਿਆ ਬਾਤ ਆ। ਇਹਨੂੰ ਵੀ ਬਾਈ ਖੋਲ ਦੇ ਬਾਈ, ਖੁੱਲੇ ਢਾਂਚੇ ਦੀ ਆ, ਖੁੱਲੇ ਹੱਡਾਂ ਪੈਰਾਂ ਦੀ ਆ। ਚਾਰੂ ਚੂਰੂ ਕਿਵੇਂ ਆ?
ਚਾਰੂ ਚੂਰੂ ਪੂਰੀ ਫੁੱਲ ਹੈ ਜੀ, ਕੁਛ ਪਾ ਦਿਓ, ਚਾਰ ਪਾ ਦਿਓ, ਚਾਹੇ ਪੱਠੇ ਦੂਜੇ ਆਪਾਂ ਕੁਛ ਵੀ ਪਾ ਸਕਦੇ ਇਹਨੂੰ।
ਮਤਲਬ ਚਾਰੂ ਹੀ ਹੈਗਾ।
ਹਾਂ।
ਕਿਆ ਬਾਤ ਆ ਬਾਈ, ਪਿੱਠ ਪੁੜਾ ਚੈੱਕ ਕਰੋ ਬਾਈ, ਚੌੜੀ ਚੂੜੀ ਨਾ ਕਰਮ ਵਾਲੀ ਫੁੱਲ ਆ, ਫੁੱਲ ਪਲੀ ਵੀ ਆ। ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ 5-4 ਦਿਨ ਲੈਂਦੀ ਹੈ ਜੀ।
5-4 ਦਿਨਾਂ ਦੀ ਕੱਚੀ ਆ ਬਾਈ। ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲਿਓ, ਜਦੋਂ ਨੂੰ ਕਰਮ ਵਾਲੀ ਨੇ ਤਿਆਰ ਹੋਣਾ ਨਾ, ਬਹੁਤ ਸੋਹਣਾ ਲੇਵਾ ਤਿਆਰ ਕਰਨਾ, ਹਜੇ ਤਾਂ ਕੱਚੀ ਕੱਚੀ ਪਈ ਆ ਬਾਈ।
ਹਾਂਜੀ।
ਕਿਆ ਬਾਤ ਆ ਬਾਈ, ਹਵਾਨਾ ਮੈਂ ਕਹਿਣਾ ਬਹੁਤ ਸੋਹਣਾ ਤਿਆਰ
ਬਹੁਤ ਚੰਗਾ ਹੈ ਜੀ, ਬਾਕੀ ਸਾਰੇ ਅੰਗ ਸਾਫ਼ ਆ ਜੀ, ਕਿਸੇ ਪਾਸੇ
ਬਾਕੀ ਬਾਈ ਐਂ ਲਾ ਲਓ ਵੀ ਮੰਜਾ ਡਾਹਿੰਦਾ ਜਿਹਨੂੰ ਅਗਲਾ ਕਹਿ ਦਿੰਦਾ, ਫੁੱਲ ਪਲੀ ਵੀ ਆ। ਤੇ ਬਾਈ ਫਿਰ ਇਹਦਾ ਮੁੱਲ ਕੀ ਰਹੂਗਾ ਲੈਣ ਦੇਣ?
ਇਹ 1.25 ਹੈ ਜੀ।
1,25,000।
25,000।
ਅੱਜ ਕੱਚੀਆਂ ਵਾਲਾ ਹੋਈ ਜਾਂਦਾ ਹਨਾ?
ਹਾਂਜੀ।
ਅੱਜ
ਹਾਂ, ਬਸ ਐਂ ਵੀ ਜਿਸ ਦਾ ਭਾਅ ਚੱਲਦਾ ਜੀ, ਉਸ ਹਿਸਾਬ ਨਾਲ ਬਿਲਕੁਲ ਜਾਇਜ਼ ਮੁੱਲ ਆ।
ਕਿਆ ਬਾਤ।
ਬਾਕੀ ਭਲ ਥੋੜੀ ਭਲ ਪਾਈ ਵੀ ਉਰਲੇ ਪਾਸੇ। ਪਹਿਲਾਂ ਕੱਟੀ ਕਰ ਹੀ ਜਾਂਦੀ ਜੀ ਭਲਾ।
ਕਰ ਹੀ ਜਾਂਦੀ ਆ ਬਾਈ, ਭਲਾ ਜ਼ਰੂਰ ਕਰ ਜਾਂਦੇ ਆ, ਸਹੀ ਗੱਲ ਆ।
ਬਾਕੀ ਐ ਨਹੀਂ ਕੋਈ ਗਰਮ ਆ ਜਾਂ ਕਿਵੇਂ ਵੀ, ਐ ਜਿਵੇਂ ਮਰਜ਼ੀ ਗਾਂਗਾਂ ਵਾਂਗੂ ਹੱਥ ਫਰਾਉਂਦੀ ਆ।
ਕਿਆ ਬਾਤ ਹੈ ਬਾਈ। ਮੁੱਲ ਵੀ ਬਾਈ ਨੇ ਬਾਈ ਜਾਇਜ਼ ਰੱਖਿਆ ਜਮਾ 1,25,000। ਬਾਕੀ ਥੋੜਾ ਘਣਾ ਮਾਣ ਤਾਣ ਹੋ ਜੂਗਾ?
ਹਾਂਜੀ ਹਾਂਜੀ, ਥੋੜਾ ਬਹੁਤ ਹੋ ਜੂਗਾ। ਇਹ ਆਪਾਂ ਮੁੱਲ ਜਿਹੜੇ ਸਾਵੇਂ ਮੁੱਲ ਕਰਿਆ ਕਿ ਬਾਹਲੇ ਫਰਕ ਵਾਲੇ।
ਦੇਣ ਲੈਣ ਜੇ ਕਰਤੇ ਹਨਾ, ਖਿੱਚ ਕੇ ਜੇ ਕਰਤੇ।
ਖਿੱਚ ਕੇ ਜੀ।
ਠੀਕ ਹੈ ਬਾਈ। ਤਿੰਨਾਂ ਕੁ ਸੀਗੇ ਬਾਈ ਕੋਲੇ ਬਾਈ, ਤਿੰਨ ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਜਰੂਰ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।